sidhu moose wala ਦੇ ਦੁਬਾਰਾ ਜਨਮ ਲੈਣ ਤੋਂ ਬਾਅਦ ਪੂਰੇ ਪੰਜਾਬ ਹੀ ਨਹੀਂ, ਪੂਰੇ ਵਰਲਡ ਦੇ ਵਿੱਚ ਰੌਣਕ ਜੀ ਵੱਧ ਗਈ ਹੈ। ਤੁਹਾਨੂੰ ਦੱਸ ਦਈਏ, ਪੰਜਾਬੀ ਸਿੰਗਰ sidhu moosewala ਦੇ ਪੱਕੇ ਦੋਸਤ korala Maan ਤੇ R Nait ਨੇ ਵੀ ਪੋਸਟ ਪਾ ਕੇ ਕੁਝ ਲਾਈਨਾਂ ਲਿਖੀਆਂ, ਤੁਸੀਂ ਦੇਖ ਸਕਦੇ ਹੋ। ਲਿਖਿਆ korala Maan ਲਿਖਦਾ, ਹਜੇ ਮੁੱਕਿਆ ਨਹੀਂ, ਤੇ ਨਾਲ sidhu moose wala ਦੇ ਪਿਤਾ ਤੇ ਛੋਟੇ ਬੱਚੇ ਦੀ ਫੋਟੋ ਪਾਈ ਹੈ sidhu moose wala ਦੀ। ਦੂਜੀ ਪੋਸਟ ਦੇ ਵਿੱਚ ਤੁਸੀਂ ਦੇਖ ਸਕਦੇ ਹੋ, R Nait ਦੀ ਪਾਈ ਹੋਈ ਪੋਸਟ ਹੈ, ਜਿਸ ਦੇ ਵਿੱਚ R Nait ਲਿਖਦਾ, ਜਿਹੜੇ ਹਿਸਾਬ ਨਾਲ ਦੁਨੀਆ ਪਿਆਰ ਕਰਦੀ ਤੈਨੂੰ, ਸਹੁੰ ਮੇਰੀ ਸਿੱਧੂਆ ਜ਼ਰੂਰ ਆਏਗਾ, ਸਹੁੰ ਤੇਰੀ ਤੇਰੇ ਮੂੰਹੋਂ ਬੜਾ ਫੱਬਦਾ, 295 ਤੂੰ ਫੇਰ ਗਾਏਗਾ, ਵਾਹਿਗੁਰੂ ਸ਼ੁਕਰ ਤੇਰਾ। sidhu moose wala ਦੀ ਫੋਟੋ ਲਾਈ ਹੈ, ਨਾਲ sidhu moose wala ਦਾ ਫਾਦਰ ਦਿਖਾਈ ਦੇ ਰਿਹਾ ਹੈ, ਕਿਉਂਕਿ ਹੁਣ ਤਾਂ sidhu moose wala ਹੀ ਕਹਾਂਗੇ ਇਸ ਛੋਟੇ ਪਿਆਰੇ ਸਿੱਧੂ ਨੂੰ। ਕਮੈਂਟਾਂ ਦੇ ਵਿੱਚ ਤੁਸੀਂ ਵੀ sidhu moose wala ਦੇ ਮਾਤਾ ਪਿਤਾ ਨੂੰ ਵਧਾਈਆਂ ਜ਼ਰੂਰ ਦਿਓ sidhu moose wala ਦੇ ਦੁਬਾਰਾ ਆਉਣ ਤੇ। R Nait ਤੇ korala Maan ਨੇ ਕੀ ਕਿਹਾ, ਤੁਹਾਨੂੰ ਅਸੀਂ ਦੱਸ ਦਿੱਤਾ। ਹੁਣ ਵੀਡੀਓ ਨੂੰ ਸ਼ੇਅਰ ਕਰ ਦਿਓ ਜੇਕਰ ਤੁਹਾਨੂੰ ਖੁਸ਼ੀ ਹੈ sidhu moose wala ਦੇ ਦੁਬਾਰਾ ਆਉਣ ਦੀ। ਸਤਿ ਸ਼੍ਰੀ ਅਕਾਲ।